ਸੋ ਸੁਖ, ਤੁਸੀਂ ਅੱਜ ਅਨਾਉਂਸਮੈਂਟ ਕੀਤਾ ਹੈ, ਰੀ ਅਨਾਉਂਸਮੈਂਟ ਕੀਤਾ, ਜਿਹੜਾ ਅੱਜ ਸਵੇਰੇ ਪ੍ਰਾਈਮ ਮਿਨਿਸਟਰ ਕਾਰਨੀ ਨੇ ਵੀ ਕੀਤਾ ਆ on bail reform and changes to the criminal code। ਪਰ ਇਸ ਵਕਤ ਸਭ ਤੋਂ ਵੱਡੀ ਫਿਕਰ ਲੋਕਾਂ ਦੀ ਇਹ ਹੈਗੀ ਆ ਵੀ ਉਹਨਾਂ ਨੂੰ ਐਕਸ਼ਨ ਨਹੀਂ ਦਿਸ ਰਿਹਾ, ਵੀ ਜਿਹੜੀਆਂ ਇੱਥੇ ਐਕਸਟੋਰਸ਼ਨ ਕੇਸਿਸ, ਗੋਲੀਆਂ ਰਾਤ ਦਿਨ ਚੱਲ ਰਹੀਆਂ ਆ, ਉਹਨਾਂ ਦੇ ਉੱਪਰ ਕੋਈ ਰੁਕਾਵਟ ਨਹੀਂ ਪਾ ਗਈ। ਇੱਕ ਬਿਜ਼ਨਸ ਦੇ ਉੱਪਰ ਤਿੰਨ ਵਾਰੀ ਗੋਲੀਆਂ ਚੱਲ ਹਟੀਆਂ ਆ। ਪੁਲਿਸ ਕਹਿੰਦੀ ਅਸੀਂ ਉੱਤੇ ਨਜ਼ਰ ਵੀ ਰੱਖੀ ਆ, ਉੱਥੇ ਕੈਮਰੇ ਵੀ ਲਵਾਏ ਆ, ਹਾਲੇ ਤੱਕ ਉਹਨਾਂ ਕੋਲ ਕੋਈ ਫੜ ਨਹੀਂ ਹੋਇਆ। ਤੁਸੀਂ ਗੱਲ ਕੀਤੀ ਆ ਵੀ ਚਾਰਜੇਸ ਕੌਣ ਲੇਅ ਕਰ ਸਕਦਾ ਆ। I don't want to get into finger pointing because ਉਹ ਅਸੀਂ ਪ੍ਰੋਵਿੰਸ ਨੂੰ ਪੁੱਛ ਹਟੇ ਆ ਤੇ ਅਸੀਂ ਗਾਂਹ ਉਹਨਾਂ ਦੇ ਨਾਲ ਫੇਰ ਗੱਲ ਕਰਾਂਗੇ। ਪਰ ਤੁਹਾਡੇ ਮੂਹਰੇ ਇਹ ਗੱਲ ਹੈਗੀ ਆ ਵੀ ਜਿਹੜੀ ਇੱਥੇ ਪੁਲਿਸ ਹੈਗੀ ਆ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ ਜਿਹਦੇ ਨਾਲ ਉਹ ਲੋਕ ਜਿਹੜੇ ਕ੍ਰਿਮੀਨਲਸ ਹੈਗੇ ਆ ਉਹਨਾਂ ਨੂੰ ਫੜ ਸਕਣ? ਇਹ ਨਹੀਂ ਵੀ ਉਹਨਾਂ ਨੂੰ ਚਾਰਜ ਕਰ ਸਕਣ, ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈਗੀ ਆ ਵੀ ਉਹਨਾਂ ਨੂੰ ਫੜ ਸਕਣ? ਕਿਉਂਕਿ ਫੜਨ ਤੋਂ ਬਾਅਦ ਆ ਜਿਹੜੇ ਪਿਛਲੇ ਹਫਤੇ ਉਹਨਾਂ ਨੇ ਚਾਰ ਚਾਰਜੇਸ ਲੇਅ ਕੀਤੇ ਸੀਗੇ, 2 ਦਿਨ ਦੇ ਵਿੱਚ ਕਰਾਊਨ ਨੇ ਅਪਰੂਵ ਕਰ ਦਿੱਤੇ ਸੀਗੇ। ਸੋ ਇਹ ਆ ਵੀ ਉਹਨਾਂ ਨੂੰ ਫੜਨ ਲਈ ਕੀ ਚਾਹੀਦਾ ਹੈ?
ਬਿਲਕੁਲ, ਤੁਸੀਂ ਬਹੁਤ ਵਧੀਆ ਪੁਆਇੰਟ ਜਿਹੜਾ ਰੇਜ਼ ਕੀਤਾ ਜਿਨੀ। ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਆ, ਇਸ ਵੇਲੇ ਫੁੱਲੀ ਕਮਿਟਡ ਹੈਗੇ ਆ ਇਸ ਚੀਜ਼ ਨੂੰ ਡੀਲ ਕਰਨ ਲਈ। ਸਾਰਿਆਂ ਨਾਲੋਂ ਪਹਿਲੀ ਗੱਲ ਸੀਗੀ ਕਿ ਦੇਖੋ, ਬਿਸ਼ਨੋਈ ਗੈਂਗ ਜਿਹੜਾ ਸੀ, ਉਹਨੂੰ ਟੈਰਰਿਸਟ ਆਰਗੇਨਾਈਜੇਸ਼ਨ ਕਰਾਰ ਦੇਣਾ, ਉਹ ਵੀ ਜਿਹੜਾ ਸੀਗਾ ਗਵਰਨਮੈਂਟ ਨੇ, ਪ੍ਰਾਈਮ ਮਿਨਿਸਟਰ ਨੇ ਜਿਹੜਾ ਸੀਗਾ ਉਹ ਦੇਖਿਆ ਨਹੀਂ। ਨੰਬਰ 2, ਜਦੋਂ ਹੁਣ ਗੱਲ ਤੁਸੀਂ ਕਿਹਾ ਵੀ ਉਹਨਾਂ ਨੂੰ ਆਪਾਂ ਨੂੰ ਫੜਨ ਦੀ ਲੋੜ ਹੈਗੀ ਕ੍ਰਿਮੀਨਲ ਨੂੰ, ਉਹਨੂੰ ਫੜਨ ਲਈ, ਠੀਕ ਹੈ, ਇਹ ਜਿਹੜੀਆਂ ਲੋਕਲ ਪੁਲਿਸ ਫੋਰਸ ਨੇ ਉਹਦੀ ਰਿਸਪੌਂਸਿਬਿਲਟੀ। ਮੈਂ ਇਹੀ ਕੁਐਸਚਨ ਜਿਹੜਾ ਸੀਗਾ ਸਰੀ ਪੁਲਿਸ ਚੀਫ ਨਾਲ ਵੀ ਰੇਜ਼ ਕੀਤਾ ਵੀ ਜੇ ਪੀਲ ਰੀਜਨ 'ਚ ਫੜੇ ਜਾ ਸਕਦੇ ਆ, ਐਡਮਿੰਟਨ 'ਚ ਫੜੇ ਸਕਦੇ, ਇੱਥੇ ਕਿਉਂ ਨਹੀਂ ਅਸੀਂ ਫੜਦੇ? ਕੀ ਰਿਸੋਰਸਸ ਤੁਹਾਨੂੰ ਚਾਹੀਦੇ, ਸਾਨੂੰ ਦੱਸੋ। ਉਹਨਾਂ ਚੀਜ਼ਾਂ ਨੂੰ ਡੀਲ ਕਰਨ ਲਈ ਜਿਹੜੇ ਆ 1000 ਨਿਊ RCMP officer hire ਕਰਨੇ, ਉਹਦੇ ਵਿੱਚੋਂ 150 RCMP officer ਸਿਰਫ ਤੇ ਸਿਰਫ ਡੈਡੀਕੇਟਡ ਕਰਨੇ ਜਿਹੜਾ ਫਾਈਨੈਂਸ਼ੀਅਲ ਕ੍ਰਾਈਮ, ਜਿਹੜਾ ਐਕਸਟੋਰਸ਼ਨ ਦੇ ਨਾਲ ਡੀਲ ਕਰਨਾ। ਸੋ ਇਹ ਜਿਹੜਾ ਹੈਗਾ, ਬਜਾਏ ਕਿ ਅਸੀਂ ਦੂਜੇ ਰਿਸੋਰਸਸ ਇੱਧਰ ਨੂੰ ਲਿਆਈਏ, ਇਹ ਜਿਹੜੇ ਨਵੇਂ ਰਿਸੋਰਸਸ ਜਾਂ ਟੀਮ ਜਿਹੜੀ ਪੁੱਟ ਟੂਗੇਦਰ ਕਰਾਂਗੇ, ਇਹ ਜਿਹੜੀ ਇਸ ਚੀਜ਼ ਨਾਲ ਡੀਲ ਕਰੂਗੀ।
ਜਦੋਂ ਕਿ ਇੱਕ ਪਰਿਵਾਰ ਦੇ ਵਿੱਚ, ਕੈਨੇਡਾ ਪਰਿਵਾਰ ਆ, ਕ੍ਰਾਈਸਿਸ ਆ ਜਾਂਦੀ ਆ, ਵੀ ਜੇ ਤੁਹਾਡੇ ਮੁਲਕ ਦੇ ਵਿੱਚ ਇੱਕ ਜਗ੍ਹਾ ਦੇ ਵਿੱਚ ਇੰਨੀ ਭਾਰੇ ਨੰਬਰਾਂ ਦੀ ਸ਼ੂਟਿੰਗਸ ਹੋ ਰਹੀ ਆ, ਐਕਸਟੋਰਸ਼ਨ ਕੇਸਿਸ ਹੋ ਰਹੇ ਆ, ਕਿਉਂ ਸਰਕਾਰ ਜਿਹੜੀ ਫੈਡਰਲ RCMP ਹੈਗੀ ਆ, ਦੂਸਰੇ ਇਲਾਕਿਆਂ ਤੋਂ ਇੱਥੇ ਡੀਪਲੋਏ ਨਹੀਂ ਕਰਦੀ ਇਸ ਵਕਤ?
ਦੇਖੋ, ਉਹਦੇ ਲਈ ਅਸੀਂ ਡਿਪਲੋਏ ਕਰਨ ਨੂੰ ਜਦੋਂ ਨਵੇਂ ਰਿਸੋਰਸਸ ਹੀ ਦੇ ਤੇ ਇੱਕ 150
ਪਰ ਨਵੇਂ ਰਿਸੋਰਸਸ ਆਉਣ ਨੂੰ ਵਕਤ ਲੱਗਣਾ ਆ, ਟ੍ਰੇਨਿੰਗ ਕਰਨ ਨੂੰ ਵਕਤ ਲੱਗਣਾ ਆ, but the crisis is now. ਜਦੋਂ ਕਹਿੰਦੇ ਹੜ੍ਹ ਆ ਜਾਵੇ ਨਾ, ਹੜ੍ਹ ਨੂੰ ਰੋਕਣ ਦੀ ਜ਼ਰੂਰਤ ਹੁੰਦੀ ਆ।
ਪਰ ਜਿਹੜੇ 1000 ਪੁਲਿਸ ਅਫਸਰ ਅਸੀਂ ਹਾਇਰ ਕਰਨੇ ਆ, ਉਹ ਇਹ ਨਹੀਂ ਕਿ ਵੀ ਉਹਦੇ ਵਿੱਚੋਂ ਸਿਰਫ ਨਵੇਂ ਹੀ ਜਿਹੜੇ ਨੇ ਉਹੀ ਅਸੀਂ ਡੈਡੀਕੇਟ ਕਰਨੇ। ਜਿਹੜੇ ਐਗਜ਼ਿਸਟਿੰਗ ਪੁਲਿਸ ਆਫੀਸਰਸ ਹੈਗੇ ਆ, ਉਹਨੂੰ ਅਸੀਂ ਜਿਸ ਤਰ੍ਹਾਂ ਕਿਹਾ ਵੀ ਹੜ੍ਹ ਹੁਣ ਆਇਆ ਹੈ, ਇਹਨੂੰ ਡੀਲ ਕਰਨਾ ਹੈਗਾ। ਇਸ ਨੂੰ ਡੀਲ ਕਰਨ ਲਈ ਜਿਹੜਾ ਪਬਲਿਕ ਸੇਫਟੀ ਮਿਨਿਸਟਰ ਹੈਗਾ, ਉਹਦੇ ਨਾਲ ਨੈਕਸਟ ਵੀਕ ਅਸੀਂ ਜਾਣਾ ਪਾਰਲੀਮੈਂਟ ਦੇ ਵਿੱਚ। ਆ ਜਿਹੜਾ ਇਸ਼ੂ ਤੁਸੀਂ ਰੇਜ਼ ਕੀਤਾ, ਉਹਨੂੰ ਇਹੀ ਕਹਿਣਾ ਵੀ ਜਿਹੜੇ ਇਹ 150 ਨਿਊ ਪੁਲਿਸ ਆਫੀਸਰ ਜਿਹਨੂੰ ਡੈਡੀਕੇਟ ਕਰਨੇ ਆ, ਜਿਹੜੇ ਸਾਡੇ ਕੋਲ ਰਿਸੋਰਸਸ ਬੈਠੇ ਆ ਕੈਨੇਡਾ ਦੇ ਵਿੱਚ, ਉਹਨਾਂ ਦੇ ਵਿੱਚੋਂ ਹੀ 150 ਪੁਲਿਸ ਆਫੀਸਰ ਜਿਹੜੇ ਉਹਨੂੰ ਡੈਡੀਕੇਟ, ਔਰ ਗਵਰਨਮੈਂਟ ਜਿਹੜੀ ਕਮਿਟਡ ਹੈਗੀ। ਦੇਖੋ, ਜਦੋਂ ਟਰਾਂਸਨੈਸ਼ਨਲ
ਦੇਖੋ, okay, with all respect, Sukh, I've been in your position as well.
Right.
This is not personal.
Right.
But if I'm a resident of Surrey, it's not just Newton, it's happening in Panorama, it's happening in City Centre, it's happening in Abbotsford. If I am a citizen of Surrey, my first priority right now is my safety and my children's safety and safety of my community. I am looking to my federal government, not a month down the road. I am asking, how quickly can we get deployment of those RCMP numbers to Surrey to help us here now?
I exactly said the same thing, and I am telling the Minister of Public Safety every day same thing. I need that action done today, and the action is done. Now I'm going to ask them that we cannot wait for those 1,000 officers to be hired. In fact, that action has to be done today. And to deal with that, and next week I'm meeting with him again, and I'm going to ask that the question that you're raising me, I'm going to ask it to the Minister of Public Safety that we are able to deal with this.
My last question, because I know others are waiting. Sukh, we came to this country because of safety and security, as well as for economic reasons. But right now, people are not feeling safe. And my fear is that unless the police is able to take some concrete actions and show results, I'm talking about results, people are going to start to take things into their own hands, which we are telling them is a no-no. They cannot do that. So, in order to prevent that, can you please press the Prime Minister or whoever you have to, to give Surrey the resources for enforcement that they need now to put an end to these extortions?
I agree with you, and I'm there already asking for it, and I'm going to continue to ask and until it get done. And even though, Jinny, you very well know that the policing is the local responsibility.
We will ask that of the province.
Right.
And my question is about the RCMP.
Right, RCMP, I have told you clearly that these resources, I'm going to be asking the Minister of Public Safety to put those resources right away.
Thank you.